ਤੂੰ ਤਾਂ ਕੱਸ ਭੈਣ ਦਾ ਯਾਰ ਬਾਹਲਾ ਨਾ ਪਰੌਂਠੇ ਖਾਧੇਗਾ ਚੱਲ ਵਾਲੇ। ਖੇਤਾਂ 'ਚ ਵੀ ਜਾਣਾ। ਭੈਣ ਦੇ ਯਾਰ ਕਮਲੇ ਜੱਟ ਵਕਤ ਪਾਈ ਰੱਖਦੇ ਆ ਸਰਕਾਰਾਂ ਨੂੰ। ਹਾਂ ਤਿਆਰ ਆ ਗੱਡੀ ਸਲਫ ਮਾਰ ਉਹ ਸੈਕਟਰੀ। ਟਾਕੀ ਖੋਲ, ਕੀ ਕਰੀ ਬੈਠਾ ਟਾਕੀ ਨੂੰ?
ਆਓ ਸਾਹਿਬ ਜੀ, ਬੈਠੋ ਜੀ।
ਗਰਮੀ ਵਾਲੀ, ਏਸੀ ਛੱਡ ਮੜਾ ਜਾ।
ਨਹੀਂ ਨਹੀਂ, ਛੱਡ ਲਓ।
ਰੋਕ ਰੋਕ ਗੱਡੀ ਰੋਕ, ਭੈਣ ਚੋਦ ਕਮਲੇ ਜੱਟੋ ਫੱਕ ਬੀਜੀ ਜਾਂਦੇ ਕਿਤੇ ਡੋਗਰ ਝੋਨੇ ਦੀ ਨਾ ਫੱਕ ਬੀਜੀ ਜਾਂਦੇ ਨੂੰ।
ਖੜ ਜਾ, ਖੜ ਜਾ, ਖੜ ਜਾ ਜੀ, ਕੱਚੇ ਚ ਕਰਕੇ ਰੋਕਦੇ ਆਂਗੇ, ਇਧਰੋਂ ਆ ਕੇ ਗੱਡੀ ਨਾ ਮਾਰ ਦੋਗੇ।
ਗੱਡੀ ਰੋਕ ਇੱਥੇ। ਪੁੱਛਦੇ ਆ ਕਿਹੜੇ ਝੋਨੇ ਦੀ ਆ, ਇੱਥੇ ਖੜ ਤੂੰ, ਮੈਂ ਆ ਗਿਆ।
ਜਾਇਓ ਜੀ, ਜਾਇਓ।
ਪੁੱਛ ਕੇ ਆਉਣਾ ਉਹਨਾਂ ਨੂੰ ਮੈਂ। ਭੈਣ ਦੇ ਯਾਰ ਇਹ ਵਕਤ ਪਾਈ ਰੱਖਦੇ ਆ ਜੱਟ ਯਾਰ, ਕਿਤੇ ਕੋਸ ਕਿਤੇ ਕੋਸ।
ਜਾ।
ਇੱਥੇ ਬੈਠਾ ਰਹੀ, ਮੈਂ ਆ ਗਿਆ ਨਾ ਗੱਲ ਕਰਕੇ ਮੈਂ ਪਰਚੇ ਕੱਟਣਾ ਪੈਂਦਾ ਮਾੜਾ ਜਿਹਾ।
ਕੋਈ ਨਾ ਇਹ ਜਾਇਓ ਜੀ, ਇਹ ਕਮਲੀ ਕੌਮ ਹੈ ਜੀ, ਇਹਨੂੰ ਕਿਹੜਾ ਸਮਝਾਵੇ।
ਯਾਰ ਉਹ ਫੱਕ ਹਰੀ ਹੋ ਗਈ, ਆਹ ਫੱਕ ਹਰੀ ਨਹੀਂ ਹੋਈ। ਆਹ ਦੁਕਾਨ ਵਾਲੇ ਨੇ ਬੀ ਫੁੱਦੂ ਦੇਦਾ ਲੱਗਦਾ।
ਹਾਂ ਕਾਕਾ,
ਸਤਿ ਸ੍ਰੀ ਅਕਾਲ ਜੀ।
ਤੇਰਾ ਬਾਣਾ ਇਹ ਕਿਹੜੇ ਝੋਨੇ ਦੀ ਫੱਕ ਲਾਈ ਦੀ ਇਹ?
ਹਾਂਜੀ ਹਾਂਜੀ, ਆਪਣੇ ਬਣ ਜੀ। ਇਹ ਡੋਗਰਾ ਜੀ।
ਭੈਣ ਚੋਦੋ ਤੁਹਾਨੂੰ ਪਤਾ ਨਹੀਂ ਵੀ ਡੋਗਰ ਝੋਨੇ ਦੀ ਫੱਕ ਬੰਦ ਆ, ਡੋਗਰ ਝੋਨਾ ਨਹੀਂ ਲੈਂਦਾ, ਮੁੜ ਕੇ ਮੰਡੀਆਂ 'ਚ ਬੈਠੇ ਰਹਿੰਦੇ ਆ, ਨਾ ਤੁਸੀਂ ਕਾਟ ਦਿੰਦੇ ਆ। ਇਹ ਫੱਕ ਨਹੀਂ ਲੱਗਣੀ, ਇਹ ਵਾਹੁਣੀ ਪਊਗੀ ਫੱਕ ਤੁਹਾਨੂੰ।
ਕਿਉਂ ਸਰ ਜੀ, ਮਸਾਂ ਮੁੱਲ ਬੀ ਲੈਤਾ ਜੀ।
ਸਾਨੂੰ ਨਹੀਂ ਪਤਾ ਯਾਰ, ਫੱਕ ਇਹ ਵਾਹੁਣੀ ਪਊਗੀ। ਫੱਕ ਬਾਹਲਾ ਕਿਵੇਂ ਮਰਜ਼ੀ ਕਰ ਲੈ, ਫੱਕ ਟਰੈਕਟਰ ਲਿਆ ਸੀ ਖੜੇ ਆ,
ਮੈਂ ਤਾਂ ਕਹਿੰਦਾ ਪਰ ਮੇਰੇ ਭਰਾ ਨਾਲ ਗੱਲ ਕਰਦੇ, ਭਰਾ ਨੂੰ ਸੱਦ ਲਿਆਉਣਾ ਜੀ ਮੈਂ।
ਜਿਹਨੂੰ ਮਰਜ਼ੀ ਲਿਆ, ਫੱਕ ਵਾਹੁਣੀ ਪਊਗੀ।
ਉਹ ਸਾਡੇ ਲਿਆ ਓਏ ਅਫਸਰ ਆ ਯਾਰ, ਗੱਲ ਕਰੀ ਫੱਕ ਵਾਲੇ ਆ ਯਾਰ, ਫੱਕ ਵਾਲੇ ਆ, ਫੱਕ ਵਾਲੇ, ਫੱਕ ਵਾਲੇ ਉਹ ਖੜੇ ਆ, ਉਹ ਖੜੇ ਆ।
ਕੀ ਹੋ ਗਿਆ? ਕਿਹੜੇ ਅਫਸਰ ਆਏ ਆ? ਕੀ ਹੋ ਗਿਆ ਓਏ? ਕੀ ਹੋ ਗਿਆ? ਚੱਲ ਚੱਲ ਯਾਰ, ਕੀ ਗੱਲ ਹੋ ਗਈ?
ਉਹ ਫੱਕ ਕਹਿੰਦਾ ਬਾਹੂ ਯਾਰ, ਉਹ ਖੜੇ ਆ, ਆ ਖੜੇ ਆ ਅਫਸਰ, ਆ ਖੜੇ ਆ, ਆ ਖੜੇ ਆ।
ਚੱਲ ਚੱਲ, ਕਿਹੜਾ ਅਫਸਰ ਆਇਆ? ਅਫਸਰ ਯਾਰ।
ਹਾਂ ਕਾਕਾ, ਇਹ ਬਾਣ ਕਿਹਦਾ?
ਸਾਡਾ ਹੀ
ਆਧਾਰ ਕਾਰਡ ਦੇ ਤੇਰੇ ਤੇ ਕੇਸ, ਉਹਦੇ ਨਾਲੇ ਮੈਨੂੰ ਬਾਣ ਦਾ ਨੰਬਰ ਦਿਓ।
ਕੇਸ ਕਿਹੜੀ ਗੱਲ ਦਾ ਜੀ?
ਆ ਡੋਗਰ ਝੋਨੇ ਦੀ ਫੱਕ ਆ, ਕਾਹਤੋਂ ਲਾਈ ਆ?
ਹਾਂ, ਲੱਕਾਂ ਲਾਈ ਦੀ ਕਾਹਤੋਂ ਹੁੰਦੀ ਐ?
ਭੈਣ ਚੋਦੋ ਤੁਹਾਨੂੰ ਪਤਾ ਨਹੀਂ ਵੀ ਡੋਗਰ ਝੋਨਾ ਬੰਦ ਆ, ਸਰਕਾਰ ਨਹੀਂ ਲੈਂਦੀ, ਨਾ ਤੁਸੀਂ ਮੰਡੀਆਂ 'ਚ ਕਾਟ ਦਿੰਦੇ ਆ। ਤੁਸੀਂ ਯਾਰ ਸਾਨੂੰ ਸਰਕਾਰ ਨੂੰ ਜਿਉਣ ਨਹੀਂ ਦਿੰਦੇ ਜੱਟ ਕਿਤੇ।
ਸਾਡਾ ਘਰ ਹੀ ਇਹ ਝੋਨੇ ਨਾਲ ਭਰਦਾ, ਸੌ ਸੌ ਗੱਟੇ ਨਿਕਲਦੇ ਆ।
ਮੈਨੂੰ ਘਰ ਦਾ ਮਤਲਬ ਨਹੀਂ, ਇੰਨੇ ਬੀ ਪਏ ਆ, ਤੁਸੀਂ ਹੋਰ ਵੀ ਲਾ ਲਓ।
ਹੋਰ ਕਿਹੜੇ ਲੱਗੇ ਜੀ?
ਛੱਬੀ ਦਾ ਲਾ, ਫਿਰ ਛੱਬੀ ਦਾ ਵੀ ਲਾ ਲਓ, ਕਿੰਨਾ ਵਧੇਗਾ ਯਾਰ?
ਛੱਬੀ ਦਾ ਮੌਚਰ ਨਹੀਂ ਆਉਂਦਾ, ਮੰਡੀਆਂ 'ਚ ਬੈਠੇ ਰਹਿੰਦੇ ਆ।
ਮੈਨੂੰ ਮੌਕਚਰਾਂ ਦਾ ਨਹੀਂ ਪਤਾ, ਹੋਰ ਵੀ ਲਾ ਲਓ, ਭੈਣ ਕਰਾ ਲਓ, ਪਰ ਇਹ ਝੋਨਾ ਵਾਹੁਣਾਗਾ।
ਹੋਰ ਕਿਹੜਾ ਵੀ?
ਤੂੰ ਟਰੈਕਟਰ ਲੈ ਕੇ ਆਓ, ਇਹ ਝੋਨਾ ਵਾਹੁਣਾ।
ਨਹੀਂ, ਇਹ ਨਹੀਂ।
ਉਹ ਹੋਰ ਵੀ ਦੱਸ ਕਿਹੜਾ ਲੱਗੇ ਯਾਰ।
ਇਕੱਤੀ ਲਾ ਲਓ, ਇਕੱਤੀ ਲਾ ਲਓ।
ਲੱਕਤੀ ਦੀ ਟੁੱਟ ਤਾਂ ਬਣੀ ਜਾਂਦੀ ਆ, ਪੱਲੇ ਦਾ ਕੋਈ ਪੈਂਦਾ ਨਹੀਂ।
ਫਿਰ ਪਰਚਾ ਆਊ ਤੁਹਾਡੇ ਤੇ, ਪਰਚਾ ਆਊਗਾ ਜਾਂ ਪਰਚਾ ਕਿਵੇਂ ਟਰੈਕਟਰ ਲਿਆਓ ਯਾਰ ਥਾਵੇਂ ਬਾਈ, ਵਾਹੁਣਾ ਝੋਨਾ, ਸਾਨੂੰ ਸਰਕਾਰ ਵੱਲੋਂ ਹੁਕਮ
ਪਰਚਾ ਕਿਹੜੀ ਗੱਲ ਦਾ?
ਤੂੰ
ਆ।
ਅਸੀਂ ਨਹੀਂ ਪਾਉਣਾ, ਕੀ
ਆਏ
ਭੈਣ ਕਰਾ ਪਰਚੇ
ਕਰਨਾ ਕੀ ਜਾਂਦਾ।
ਨਹੀਂ ਬਹਿੰਦਾ ਯਾਰ।
ਕਰਦਾ ਤੂੰ।
ਓਏ ਮੇਰਾ ਤਮੀਜ਼ ਨਾਲ ਗੱਲ ਕਰੋ ਭੈਣ ਦੇ ਯਾਰ।
ਆਏਗਾ ਕਿਵੇਂ ਤੂੰ?
ਉਹ ਭੈਣ ਨੂੰ ਮੈਂ ਦਾਤਾ ਉਹਦਾ ਪਰਚਾ ਹੁਸਨ ਜਾਂਦੇ ਉੱਡੇ ਤੂੰ ਉਹ ਪਰਚਾ ਹੁਸਨ ਸਾਰੇ ਦੇ ਬਾਏਗਾ ਕਿਵੇਂ ਯਾਰ?
ਆਏਗਾ ਕਿਵੇਂ ਤੂੰ?
ਹੋਰ ਫੜੋ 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 ਫੜੋ।
ਇਹ ਨਹੀਂ
ਬਾਈ ਉਹ ਮਾਫ ਕਰ ਦੋ ਬਾਈ, ਉਹ ਛੱਡ ਦੋ ਬਾਈ ਬਣ ਕੇ, ਉਹ ਬਾਈ ਬਣ ਕੇ ਮਾਫ ਕਰ ਦੋ ਬਾਈ।
ਤੇਰੀ ਦੀ।
ਉਹ ਬਾਈ ਬਣ ਕੇ ਭੈਣ ਕਢਾਊ ਮੈਂ ਤੁਹਾਡੇ ਖੇਤਾਂ ਜਾਊਗਾ ਹੁਣ ਬਾਈ।
ਹੁਣ ਦੱਸ ਕਿਵੇਂ ਕਰਾਉਣੀ ਆ ਤੂੰ?
ਉਹ ਤਾਂ ਸਰਕਾਰਾਂ ਤੋੜ ਦਿੰਦੀਆਂ ਬਾਈ।
ਤੁਸੀਂ ਜੱਟਾਂ ਦੇ ਚੜ ਜਾਂਦੇ ਆ, ਤੁਹਾਨੂੰ ਕਦੇ ਸਾਡਾ ਝੋਨਾ ਲੈ ਜਾਂਦਾ, ਕਦੇ ਪਰਾਲੀ ਦਿਖ ਜਾਂਦੀ ਆ।
ਤੇ ਨ- ਨਸ਼ਾ ਤੁਹਾਨੂੰ ਯਾਦ ਨਹੀਂ ਆਉਂਦਾ, ਗੰਦ ਪਈ ਜਾਂਦਾ ਇੰਨਾ।
ਬਾਈ
ਮੇਰੇ ਸਾਲੋ ਚਾਰੇ ਪਾਸੇ ਚਿੱਟਾ ਵਿਕੀ ਜਾਂਦਾ, ਕਦੇ ਕੁਛ ਹੋਈ ਜਾਂਦਾ, ਉਹ ਤੁਹਾਡੇ ਯਾਦ ਨਹੀਂ।
ਬਾਈ ਮੈਂ ਬਾਈ ਮੈਂ ਮੈਂ ਵੀ ਜੱਟਾਂ ਦਾ ਮੁੰਡਾ ਹੀ ਆ, ਮੈਂ ਨੌਕਰੀ ਖਾਤਰ ਆ ਕੇ ਗਾਂਹ ਨੂੰ ਨਹੀਂ ਆਉਂਦਾ ਬਾਈ। ਕਿਹੜਾ ਮਰਜ਼ੀ ਝੋਨਾ ਲਾ ਲਓ, ਉਹ ਮੈਨੂੰ ਛੱਡ ਦਿਓ ਬਾਈ, ਜਾਣ ਦਿਓ
ਉਹ ਨਹੀਂ ਨਹੀਂ, ਲਕੀਰਾਂ
ਨੱਕ ਨਾਲ ਲੀਰਾ ਕੱਢ ਇੱਥੇ,
ਨੱਕ ਨਾਲ ਨਹੀਂ ਹੈਗਾ ਉੱਥੇ।
ਕੱਢ।
ਬਾਈ। ਲੈਣਾ ਕੱਢ ਦੇਣਾ ਬਾਈ, ਮਾਰੋ ਉਡਾ
ਲਕੀਰਾਂ ਕੱਢ ਇੱਥੇ।
ਨੱਕ ਕੱਢ। ਇੱਕ,
ਇੱਕ ਬਾਈ ਓਏ
ਦੋ, ਤਿੰਨ, ਚਾਰ, ਪੰਜ, ਛੇ।
ਦੋ, ਤਿੰਨ, ਚਾਰ, ਪੰਜ, ਛੇ।
ਬਾਈ, ਜਾਣ ਦਿਓ ਬਾਈ ਬਣ ਕੇ, ਉਹ ਜਾਣ ਦਿਓ।